ਇੱਥੇ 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 ਰਹੋ, ਇੱਥੇ ਗਾਂਹ ਨਾ ਜਾਓ।
ਪੰਜਾਬ ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿੱਲਦੀਆਂ ਦਿੱਲੀ ਤੋਂ ਤਾਰਾਂ।
ਬਣਾ ਕੇ ਰੱਖਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਰ ਐਸ ਦਿੱਲੀ ਤੋਂ ਹਲਕੇ ਦੇ ਸਾਧ ਸੰਗਤ ਦਾ ਧੰਨਵਾਦ ਕਰਦਾ ਹਾਂ ਔਰ ਪ੍ਰਧਾਨ ਕਰਾਂਗੇ ਕਿ ਉਹ ਤੁਹਾਡੇ ਨਾਲ ਕੋਈ ਸ਼ਬਦ ਆਪਣੇ ਸਾਂਝੇ ਕਰਨ।
ਪੰਜਾਬ ਦੀ ਜਾਈ, ਪੰਜਾਬ ਦੀ ਜਾਈ, ਜਿਹੜੀ ਲੜਦੀ ਰਹੀ ਪੰਜਾਬ ਦੇ ਹੱਕਾਂ ਦੀ ਲੜਾਈ, ਇਹਨੂੰ ਰੱਖਣਾ ਦਿਲ ਦੀ ਕਲਾ ਵਿੱਚ
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਰੋਕ ਦੇ ਨਹੀਂ, ਉਹ ਰੋਕ ਦੇ।
ਉਹ ਯਾਰ, ਇਹਨਾਂ ਨੂੰ ਇੱਥੇ ਹੀ ਰੋਕ ਦੇ, ਇੱਥੇ ਰੋਕ ਦੇ। ਕੈਂਟਰ ਅੱਗੇ ਕਰ ਦਿਓ ਯਾਰ, ਬਾਕੀ ਇੱਥੇ ਆ ਜਾਓ।
ਅੱਗੇ ਆ ਜਾਓ ਜੀ, ਇੱਧਰਲੇ ਪਾਸੇ, ਇੱਧਰਲੇ ਪਾਸੇ ਅੱਗੇ ਆ ਜਾਓ, ਅੱਗੇ ਅੱਗੇ ਥੋੜੇ ਇੱਧਰਲੇ ਪਾਸੇ ਆ ਜਾਓ।
ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਉਹ ਇਹਦੇ ਪਿਛਲੇ ਪਾਸੇ ਕਿਰਪਾ ਕਰਕੇ ਅਗਲੇ ਪਾਸੇ ਆ ਜਾਣ ਜੀ। ਸਰਪੰਚ ਸਾਹਿਬ ਸਾਰੇ ਜਾਣੇ, ਨੰਬਰਦਾਰ ਸਾਹਿਬ, ਨੰਬਰਦਾਰ ਜੀ ਅਗਲੇ ਪਾਸੇ ਆਓ ਜੀ ਕਿਰਪਾ ਕਰਕੇ ਸਾਰੇ ਜਾਣੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਬਹੁਤ ਗਰਮਜੋਸ਼ੀ ਨਾਲ ਪ੍ਰਧਾਨ ਜੀ ਨੂੰ ਜੀ ਆਇਆਂ ਕਿਹਾ, ਉਹਨਾਂ ਦਾ ਸਵਾਗਤ ਕੀਤਾ, ਇਸ ਪੰਜਾਬ ਬਚਾਓ ਯਾਤਰਾ ਦਾ ਹਿੱਸਾ ਬਣੇ ਹੋ। ਬਹੁਤ ਬਹੁਤ ਧੰਨਵਾਦ। ਮਾਨਯੋਗ ਪ੍ਰਧਾਨ ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਪੰਜਾਬ ਬਚਾਓ ਯਾਤਰਾ ਪਿੰਡ ਕੋਲਿਆਂਵਾਲੀ ਤੋਂ ਲੰਬੀ ਹਲਕੇ ਤੋਂ ਸ਼ੁਰੂ ਹੋਈ ਤੇ ਅੱਜ ਤੁਹਾਡੇ ਨਗਰ ਇੱਥੇ ਦਾਣਾ ਮੰਡੀ ਖਤਮ ਹੋਈ ਹੈ। ਅੱਜ ਐਂ ਲੱਗਦਾ ਸੀ ਜਿਵੇਂ ਪੂਰਾ ਤੂਫਾਨ ਚੱਲ ਰਿਹਾ। ਹਾਲਾਤ ਕੀ ਆ ਪੰਜਾਬ ਦੇ? ਤੁਸੀਂ ਦੇਖਿਆ ਕਿ ਇਹ ਝਾੜੂ ਵਾਲੇ ਨੇ ਠੱਗੀ ਮਾਰ ਕੇ, ਝੂਠ ਬੋਲ ਕੇ, ਡਰਾਮੇ ਕਰਕੇ ਲੋਕਾਂ ਨੂੰ ਇਕੱਠਾ ਕਰਕੇ ਬਾਨਵੇਂ ਸੀਟਾਂ ਲੈ ਕੇ ਪੰਜਾਬ ਵਿੱਚ ਕਾਬਜ ਹੋ ਗਏ ਆ। ਇਹਨਾਂ ਨੇ ਢਾਈ ਸਾਲਾਂ 'ਚ ਉਹ ਕਰਤਾ ਜਿਹੜਾ ਕੋਈ ਦੁਸ਼ਮਣ ਵੀ ਨਹੀਂ ਕਰ ਸਕਦਾ। ਇੰਨਾ ਮਾੜਾ ਹਾਲ ਅੱਜ ਜੋ ਹੋ ਗਿਆ, ਕੋਈ ਪੁੱਛਣ ਵਾਲਾ ਨਹੀਂ। ਤੁਸੀਂ ਆਪ ਦੇਖਿਆ ਤੁਹਾਡਾ ਕਿੰਨਾ ਵੱਡਾ ਨੁਕਸਾਨ ਗੜਿਆਂ ਨਾਲ ਹੋਇਆ, ਕਿੰਨਾ ਵੱਡਾ ਨੁਕਸਾਨ ਗੜਿਆਂ ਨਾਲ ਹੋਇਆ ਤੁਹਾਡਾ ਹੁਣੀ, ਕੋਈ ਪੁੱਛਣ ਆਇਆ? ਆ ਜਿਹੜਾ ਇਹਨਾਂ ਦਾ ਉਮੀਦਵਾਰ ਖੁੱਡੀਆਂ ਆ, ਖੇਤੀਬਾੜੀ ਮੰਤਰੀ ਵੀ ਹੈ ਤੇ ਪਸ਼ੂ ਪਾਲਣ ਮੰਤਰੀ ਵੀ ਹੈ। ਇੱਥੇ ਜਾਨਵਰਾਂ ਦੀ ਬਿਮਾਰੀ ਆਈ? ਬਿਲਕੁਲ ਨਹੀਂ ਆਏ। ਗੜਿਆਂ ਨਾਲ ਤਬਾਹ ਹੋ ਗਿਆ ਇਲਾਕਾ, ਕੋਈ ਪੁੱਛਣ ਨਹੀਂ ਆਏ। ਪਿਛਲੇ ਸਾਲ ਹੜ੍ਹਾਂ ਕਾਰਨ ਅੱਧਾ ਪੰਜਾਬ ਡੁੱਬ ਗਿਆ ਸੀ ਤੇ ਕਿਸਾਨ ਦਾ ਬੁਰਾ ਹਾਲ ਹੋ ਗਿਆ ਸੀ, ਇੱਕ ਰੁਪਿਆ ਨਹੀਂ ਦਿੱਤਾ। ਨਰਮੇ ਕਰਕੇ ਸੁੰਡੀ ਪੈ ਗਈ, ਤਬਾਹ ਹੋ ਗਿਆ, ਕੋਈ ਪੁੱਛਿਆ ਨਹੀਂ। ਇਹਨਾਂ ਨੂੰ ਕੋਈ ਫਿਕਰ ਨਹੀਂ, ਭਗਵੰਤ ਮਾਨ ਨੂੰ ਕੋਈ ਫਿਕਰ ਨਹੀਂ। ਆਹ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਦਾ ਨਿਸ਼ਾਨਾ ਹੈ ਕਿ ਇੱਕ ਸੂਬੇ ਤੇ ਕਾਬਜ ਹੋ ਜਾਈਏ, ਇਹਨੂੰ ਇੱਕ ਲੁੱਟਣ ਦਾ ਸਾਧਨ ਬਣਾ ਕੇ ਦੂਜੇ ਸੂਬਿਆਂ 'ਚ। ਅੱਜ ਭਗਵੰਤ ਮਾਨ ਜਿੱਥੇ ਵੀ ਕੇਜਰੀਵਾਲ ਹਿੰਦੁਸਤਾਨ ਜਾਂਦਾ, ਪੰਜਾਬ ਸਰਕਾਰ ਦਾ ਜਹਾਜ਼ ਲੈ ਕੇ ਕਿਰਾਏ ਤੇ ਉੱਥੋਂ ਲੈ ਕੇ ਜਾਂਦੇ ਆ। ਇੱਥੇ ਵੀ ਜੇ ਇੱਕ ਛੋਟੀ ਜਿਹੀ ਚੀਜ਼ ਦਾ ਉਦਘਾਟਨ ਕਰਨਾ, ਕੇਜਰੀਵਾਲ ਨੂੰ ਬੁਲਾਉਂਦੇ ਕਰਨ ਵਾਸਤੇ। ਅੱਜ ਆਪਣੀ ਪੰਜਾਬੀਆਂ ਦੀ ਸਰਕਾਰ ਨਹੀਂ ਹੈ। ਤੁਸੀਂ ਜਾਣਦੇ ਹੋ ਬਾਦਲ ਸਾਹਿਬ ਨੇ ਕਿੰਨੀ ਸੇਵਾ ਕੀਤੀ ਪੰਜਾਬ ਦੀ। ਲੀਡਰ ਇੱਕ ਦਿਨ 'ਚ ਨਹੀਂ ਬਣਦਾ। ਆਪਾਂ ਜਿਹੜਾ ਸੋਚਦੇ ਨਾ ਇੱਕ ਦਿਨ 'ਚ ਲੀਡਰ ਬਣ ਜਾਂਦਾ ਹੈ, ਆਹੀ ਹੋਊਗਾ ਜਿਵੇਂ ਭਗਵੰਤ ਮਾਨ ਨੇ ਆਪਣੇ ਆਪ ਕੀਤਾ ਹੈ। ਆ ਜਿਹੜੇ ਆ ਜਿਹੜੇ ਲੋਕ ਆ ਜਿਹੜੇ ਲੋਕ ਆਉਂਦੇ ਆ, ਐ ਚੁਟਕਲੇ ਸੁਣਾ ਕੇ ਚਲੇ ਜਾਂਦੇ ਆ, ਉਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵਿਸ਼ਵਾਸ ਜਿੱਤਣ ਵਾਸਤੇ ਸੱਤਰ ਸਾਲ ਦੀ ਸੇਵਾ ਉਹਨਾਂ ਨੇ ਕੀਤੀ ਅਕਾਲੀ ਦਲ ਦੀ। ਤੁਹਾਡੇ ਦੁੱਖ ਸੁੱਖ ਦੇ ਸਾਥੀ ਰਹੇ, ਤੁਹਾਡੀ ਹਰ ਮੁਸ਼ਕਲ, ਤੁਹਾਡੀ ਉਹ ਮੁਸ਼ਕਲ ਆਉਂਦੀ ਸੀ, ਨਾਲ ਖੜਦੇ ਸੀ। ਨਾਲੇ ਬਠਿੰਡੇ ਦਿਹਾਤੀ ਵਾਲਿਓ, ਜੋ ਜੋ ਤੁਹਾਡੇ ਹਲਕੇ 'ਚ ਹੋਇਆ, ਤੁਸੀਂ ਦੇਖੋ, ਹਰ ਚੀਜ਼ ਹੀ ਤੁਹਾਡੇ ਹਲਕੇ 'ਚ ਹੋ ਗਈ। ਜੇ ਕਿਸਾਨੀ ਦੀ ਗੱਲ ਕਰੀਏ, ਜੇ ਟਿਊਬਵੈਲ ਕਨੈਕਸ਼ਨ ਦਿੱਤੇ ਬਾਦਲ ਬਾਪੂ ਬਾਦਲ ਨੇ, ਜੇ ਬਿਜਲੀ ਉਹਦੇ ਮੁਫਤ ਆਉਂਦੀ ਹੈ ਬਾਪੂ ਬਾਦਲ ਦੀ ਹੈ, ਜੇ ਮੰਡੀਆਂ ਬਾਪੂ ਬਾਦਲ ਦੀ ਹੈ। ਤੁਸੀਂ ਦੇਖੋ, ਤੁਹਾਡੇ ਪੱਕੇ ਖਾਲ ਬਾਪੂ ਬਾਦਲ ਨੇ ਬਣਾਏ, ਕਸੀਆਂ ਬਾਪੂ ਬਾਦਲ ਨੇ ਬਣਾਈਆਂ। ਮੈਨੂੰ ਲੱਗਦਾ ਕੋਈ ਚੀਜ਼ ਨਹੀਂ ਤੁਹਾਡੀ ਇੱਥੇ, ਭਾਵੇਂ ਸਕੂਲ ਹੈ, ਭਾਵੇਂ ਹਸਪਤਾਲ ਹੈ, ਭਾਵੇਂ ਕੁਝ ਵੀ ਹੈ। ਤੁਹਾਡੇ ਗੁਆਂਢ 'ਚ ਅਸੀਂ ਰਹਿੰਦੇ ਹਾਂ। ਜੋ ਜੋ ਫਾਇਦਾ ਅਕਾਲੀ ਦਲ ਦੀ ਤਾਕਤ ਨਾਲ ਤੁਹਾਨੂੰ ਬਣ ਸਕਦਾ ਹੈ, ਹੋਰ ਕਿਤੇ ਬਣ ਸਕਦਾ ਹੈ? ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਜਿੰਨੀਆਂ ਵੀ ਸਹੂਲਤਾਂ ਸਾਰੀਆਂ ਹੀ ਆਪਣੀ ਅਕਾਲੀ ਦਲ ਦੀ ਸਰਕਾਰ ਨੇ। ਇਸ ਕਰਕੇ ਮੈਂ ਬੇਨਤੀ ਕਰਨਾ, ਤਜਰਬੇ ਕਰਨੇ ਛੱਡ ਦਿਓ। ਆ ਜਿਹੜਾ ਆਉਂਦਾ ਬਦਲਾਅ ਦੇ ਨਾਂ ਤੇ ਵੋਟਾਂ ਮੰਗ ਲੈਂਦਾ, ਬਾਅਦ ਠੱਗੀ ਮਾਰ ਕੇ ਚਲੇ ਜਾਂਦਾ। ਤੁਸੀਂ ਪਿਛਲੇ ਚਾਲੀ ਸਾਲ ਦਾ ਇਤਿਹਾਸ ਦੇਖੋ, ਜੋ ਕੁਝ ਵੀ ਪੰਜਾਬ 'ਚ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਜਿੰਨੇ ਪੰਜ ਸਾਲ ਕਾਂਗਰਸ ਦੀ ਦੇ ਦਿੰਦੇ ਆ, ਉੱਥੇ ਕੰਮ ਰੁਕ ਜਾਂਦੇ ਆ। ਆ ਝਾੜੂ ਵਾਲੇ ਨੇ ਤਾਂ ਸਭ ਬਿਲਕੁਲ ਬਰਬਾਦ ਕਰ ਦਿੱਤਾ। ਇਸ ਕਰਕੇ ਮੈਂ ਪੰਜਾਬੀਆਂ ਨੂੰ ਕਹਿਣਾ ਚਾਹਣਾ, ਇਸ ਮੈਦਾਨੇ ਜੰਗ ਵਿੱਚ ਹੁਣ ਜੇ ਪਾਰਲੀਮੈਂਟ ਅੱਜ ਐਲਾਨ ਹੋ ਗਿਆ, ਇੱਕ ਪਾਸੇ ਕੱਲੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਸਾਰੇ ਦਿੱਲੀਆਂ ਦੀਆਂ ਪਾਰਟੀਆਂ। ਹੁਣ ਮੈਂ ਦੇਖਣਾ ਚਾਹਣਾ ਕਿ ਤੁਹਾਡੇ ਵਿੱਚ ਕਿੰਨਾ ਜੋਸ਼ ਹੈ, ਕਿਵੇਂ ਆਪਾਂ ਕੱਲੀ ਅਕਾਲੀ ਪਾਰਟੀ ਤੁਹਾਡੇ ਸਾਰੇ ਦਿੱਲੀ ਦੀ ਪਾਰਟੀ ਨਾਲ ਲੜ ਰਹੀ ਹੈ। ਮੈਨੂੰ ਤੁਹਾਡੇ ਤੇ ਬੜਾ ਵਿਸ਼ਵਾਸ ਹੈ। ਦੇਖੋ, ਆ ਬੜੀ ਆਪਣੀ ਕੌਮ ਦੀ ਇੱਜ਼ਤ ਦਾ ਸਵਾਲ ਹੈ। ਜਿਹੜਾ ਆਉਂਦਾ ਆਪਣੇ ਨਾਲ ਧੱਕੇ ਕਰ ਲੈਂਦਾ। ਤੁਸੀਂ ਦੇਖਿਆ ਕੀ ਹੋਇਆ ਬਾਰਡਰ ਤੇ, ਤੁਹਾਡੇ ਬੰਬ ਸਿੱਟੇ ਗਏ, ਤੁਹਾਡੇ ਨਾਲ ਲਾਠੀ ਚਾਰਜ ਕੀਤਾ ਗਿਆ। ਤੁਸੀਂ ਦੇਖਿਆ ਕਿੰਨਾ ਧੱਕਾ ਹੋਈ ਜਾਂਦਾ ਹੈ। ਤੁਸੀਂ ਆਪਣੀ ਅਕਾਲੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਤੋੜ ਦਿੱਤੀ। ਤਖਤ ਹਜ਼ੂਰ ਸਾਹਿਬ ਤੇ ਜਿਹੜੀ ਆਪਣੀ ਕੌਮ ਦਾ ਤਖਤ ਸਾਹਿਬ ਹੈ, ਉੱਥੇ ਉਹਨਾਂ ਨੇ ਕਾਬਜ ਹੋ ਗਏ, ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਏ। ਜਦੋਂ ਤੁਹਾਡੇ ਘਰਾਂ ਦੇ ਉੱਤੋਂ ਦੀ ਟੱਪ ਜਾਣਗੇ, ਉਦੋਂ ਜਾਗੋਗੇ? ਆ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬੀਆਂ ਦੀ ਫੌਜ ਹੈ। ਜੇ ਆ ਜਿਹੜੇ ਮੁਲਕ ਦੀ ਫੌਜ ਤਕੜੀ ਹੈ, ਉਸ ਮੁਲਕ ਤੋਂ ਸਾਰੇ ਡਰਦੇ ਹੈ। ਜਿਸ ਮੁਲਕ ਦੀ ਫੌਜ ਕਮਜ਼ੋਰ ਕਰਦੇ ਹੋ, ਫਿਰ ਸਾਰੇ ਉਹਦੇ ਮਗਰ ਪੈ ਜਾਂਦੇ ਆ, ਜਿਵੇਂ ਪਿਛਲੀ ਵਾਰ ਪੈ ਗਏ ਆ।
ਇਸ ਕਰਕੇ ਜੇ ਤੁਸੀਂ ਬਚਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਆਪਣੀ ਕੌਮ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ, ਗਰੀਬ ਨੂੰ ਬਚਾਉਣਾ ਹੈ, ਵਪਾਰ ਨੂੰ ਬਚਾਉਣਾ ਹੈ ਤੇ ਪੰਜਾਬ ਦੀ ਤਰੱਕੀ ਕਰਾਉਣੀ ਹੈ, ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਹੈ। ਕੋਈ ਬਦਲਾਅ, ਕੋਈ ਮਰਜ਼ੀ ਕਹੀ ਜਾਏ, ਇੱਕੋ ਇੱਕ ਨਿਸ਼ਾਨਾ ਰੱਖੋ, ਆਪਣੀ ਪੰਜਾਬ ਦੀ ਪਾਰਟੀ, ਆਪਣੀ ਖੇਤਰੀ ਪਾਰਟੀ, ਕੌਮ ਦੀ ਪਾਰਟੀ ਇਹ ਚੋਣ ਨਿਸ਼ਾਨਾ ਤਕੜੀ ਹੈ। ਮੈਨੂੰ ਪੂਰੀ ਆਸ ਹੈ ਤੇ ਮੈਨੂੰ ਪੂਰਾ ਯਕੀਨ ਹੈ, ਭਰੋਸਾ ਹੈ ਆਪਣੇ ਵਰਕਰਾਂ ਤੇ। ਜੇ ਤੁਸੀਂ ਮਨ ਬਣਾ ਲਓ, ਭਾਵੇਂ ਉਹ ਸਾਰੇ ਦਿੱਲੀ ਵਾਲੇ ਇਕੱਠੇ ਹੋ ਜਾਣ, ਤੁਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦੋਗੇ। ਤੁਹਾਡਾ ਸਾਰਿਆਂ ਦਾ ਤੇ ਖਾਸ ਕਰਕੇ ਮੈਂ ਬਠਿੰਡੇ ਦਿਹਾਤੀ ਵਾਲੇ ਦਾ, ਵਰਕਰਾਂ ਦਾ, ਭੱਟੀ ਸਾਹਿਬ ਦਾ, ਉਹਨਾਂ ਦੀ ਟੀਮ ਦਾ ਤੇ ਸਾਰੇ ਵਰਕਰਾਂ ਦਾ, ਲੀਡਰਸ਼ਿਪ ਦਾ ਧੰਨਵਾਦ ਕਰਦਾ। ਯਾਰ ਕਮਾਲ ਕਰਤਾ ਤੁਸੀਂ ਅੱਜ। ਤੁਸੀਂ ਜਿਵੇਂ ਜੋਸ਼ ਨਾਲ, ਮੈਂ ਕਿਹਾ ਕਿ ਜਿੰਨੇ ਜੋਸ਼ ਨਾਲ ਤੁਸੀਂ ਆਏ ਹੋ, ਆਹ ਦੋ ਮਹੀਨੇ ਤੋਂ ਦੁੱਗਣਾ ਤਿਗਣਾ ਚੌਗਣਾ ਕਰਦੇ ਹੋ ਜੋਸ਼। ਆਹ ਜਿਹੜੇ ਝਾੜੂ ਵਾਲੇ ਤੇ ਦੂਜੇ ਇੱਥੇ ਪਿੰਡਾਂ ਚ ਆਉਣਗੇ, ਪਹਿਲੀ ਗੱਲ ਤਾਂ ਉਹਨੂੰ ਪੁੱਛੋ ਤੁਸੀਂ, ਸਵਾਲ ਦਿਓ। ਬਹੁਤ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬੜੀ ਗਰਮਜੋਸ਼ੀ ਨਾਲ ਤੁਸੀਂ ਪ੍ਰਧਾਨ ਜੀ ਨੂੰ ਜੀ ਆਇਆਂ ਕਿਹਾ, ਉਹਨਾਂ ਦਾ ਸਵਾਗਤ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਸ਼੍ਰੋਮਣੀ ਅਕਾਲੀ ਦਲ।
ਹੋਰ ਜੀ, ਵਧੀਆ ਵਧੀਆ।
ਮੈਨੂੰ ਤੋਂ ਤਾਂ ਜੈ ਸਿੰਘ ਚਾਹੁਣੇ ਵਾਲੇ ਨੇ ਨਾਲ ਤੈਨੂੰ ਮੈਂ ਕਾਇਆ।
ਅੱਗੇ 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 ਅੱਗੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਪਾਰਟੀ ਮੁਰਦਾਬਾਦ।